ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਕੱਲ ਬਟਾਲਾ ਪੁਲਿਸ ਵੱਲੋਂ ਚੈਕਿੰਗ ਦੇ ਦੌਰਾਨ ਬਹੁਤ ਵਧੀਆ ਕੰਮ ਕੀਤਾ ਗਿਆ। ਇੱਕ ਸ਼ੱਕੀ ਵਿਅਕਤੀ ਜੋ ਕਿ ਮਹਿਤਾ ਸਾਈਡ ਤੋਂ ਆ ਰਿਹਾ ਸੀ, ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ। ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ, ਉਹਨੂੰ ਫਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਹਾਂ ਜੀ। ਇਹ ਤੋਂ ਜੋ ਟੈਲੀਫੋਨ ਮਿਲਿਆ ਸ਼ੱਕੀ ਵਿਅਕਤੀ ਤੋਂ, ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ, ਜਿੱਥੋਂ ਇਹਦੀ ਸ਼ਨਾਖਤ ਹੋਈ। ਰਣਜੀਤ ਸਿੰਘ ਇਹਦਾ ਨਾਂ ਸੀ ਔਰ ਇਹ ਮਰੜੀ ਕਲਾਂ ਦਾ ਰਹਿਣ ਵਾਲਾ ਸੀਗਾ ਜੀ। ਇਹ ਬੜਾ ਐਕਟਿਵ ਗੈਂਗਸਟਰ ਸੀਗਾ, ਸਾਡੇ ਪਹਿਲੋਂ ਵੀ ਧਿਆਨ ਵਿੱਚ ਸੀਗਾ, ਇਹਦੀ ਕਾਰਵਾਈਆਂ ਜੋ ਇਹਦੀਆਂ ਚੱਲ ਰਹੀਆਂ ਸੀਗੀਆਂ। ਇਹ ਡੋਨੀ ਸਠਿਆਲਾ ਗੈਂਗ, ਪ੍ਰਭ ਦਾਸੂਵਾਲ, ਮਨ ਘਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ ਰਾਜਪੂਤਾਂ, ਇਹ ਬਾਹਰ ਬੈਠੇ ਰੈਕੇਟ ਚਲਾ ਰਹੇ ਆ, ਗੈਂਗਸਟਰ ਦਾ ਰੈਕੇਟ ਚਲਾ ਰਹੇ ਆ, ਉਹਦਾ ਇਹ ਐਕਟਿਵ ਮੈਂਬਰ ਸੀ। ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੌਕ ਪਿਸਟਲ 9 mm ਦਾ ਮੌਕੇ ਤੇ ਸਾਨੂੰ ਮਿਲਿਆ। ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸੀਗੇ। ਇੱਕ ਜਿਹੜਾ 12 ਤਰੀਕ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਕਮਿਸ਼ਨ ਏਜੰਟ ਦਾ ਰਾਮ ਗੋਪਾਲ, ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਹੀ ਉਹਨਾਂ ਨੂੰ ਉੱਥੇ ਭੇਜਿਆ ਸੀ। ਦੂਸਰਾ, ਪਿਛਲੇ ਸਾਲ 24 ਦੇ 10ਵੇਂ ਮਹੀਨੇ 'ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ। ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ, ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ। ਇਹ ਤੋਂ ਇਲਾਵਾ ਫਰਦਰ ਜੋ ਅਸੀਂ ਥੋੜੇ ਟਾਈਮ ਵਿੱਚ ਇਨਵੈਸਟੀਗੇਟ ਕਰ ਸਕੇ ਹਾਂ, ਤਕਰੀਬਨ 1 ਮਹੀਨਾ ਪਹਿਲੋਂ ਵੀ ਰਣਜੀਤ ਗੋਇੰਦਵਾਲ ਸਾਹਿਬ ਦੇ ਏਰੀਆ ਵਿੱਚ ਜਾਂਦਾ ਆ, ਨਾਲ ਇਹਦੇ ਹੋਰ ਵੀ ਇਹਦੇ ਸਾਥੀ ਆ। ਉੱਥੇ ਵੀ ਇਹ ਕਿਸੇ ਨੂੰ ਟਾਰਗੇਟ ਕਿਲਿੰਗ ਟਾਈਪ ਕਰਨ ਜਾਂਦੇ, ਕਿਸੇ ਨੂੰ ਕਤਲ ਕਰਨ ਜਾਂਦੇ ਆ, ਪਰ ਕਾਮਯਾਬ ਨਹੀਂ ਹੋ ਪਾਉਂਦੇ। ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ ਇਹ, ਜਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਸੀ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਆ ਔਰ ਅਸੀਂ ਤਰਨਤਾਰਨ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ।
ਔਰ ਜੋ ਥੋੜੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ, ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਆਊਟ ਬਣਾਇਆ ਹੋਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਹੈ। ਔਰ ਜਿਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ, ਜਿਹਨਾਂ ਨੇ ਇਹਨੂੰ ਹਾਈਡਆਊਟ ਦਿੱਤਾ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ। ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਦਾ ਪਤਾ ਲੱਗਿਆ ਜੀ?
ਕਿਹਦਾ ਜੀ?
ਜਿਹੜਾ
ਇਹ ਮਰੜੀ ਦਾ ਰਹਿਣ ਵਾਲਾ ਜੀ, ਹਾਂ, ਮਰੜੀ ਦਾ ਰਹਿਣ ਵਾਲਾ ਆ। ਸਾਡੀ ਉੱਥੇ ਹੀ ਪੁਲਿਸ ਪਾਰਟੀ ਹੈਗੀ, ਉਹਨਾਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਹੁਣ ਆਉਣਗੇ ਜੀ ਇੱਥੇ।
ਬਟਾਲਾ ਤੋਂ ਸਰ ਕਿੰਨੀ ਦੇਰ ਤੋਂ ਰਹਿ ਰਹੇ ਸੀਗੇ ਤੇ ਜਿੱਥੇ ਰਹਿ ਰਹੇ ਸੀ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਉਹ ਕ੍ਰਿਮੀਨਲ?
ਮੈਂ ਹਲੇ ਸਾਰੀ ਅਸੀਂ ਕਾਰਵਾਈ ਕਰਕੇ ਜੀ ਫੇਰ ਹੀ ਅਸੀਂ ਤੁਹਾਡੇ ਧਿਆਨ ਚ ਲਾਵਾਂਗੇ, ਉਹਦਾ ਅਸੀਂ ਵੱਖਰਾ ਪ੍ਰੈਸ ਨੋਟ ਕਰਾਂਗੇ। ਪਰ ਅਸੀਂ ਉਹ ਘਰ ਆਇਡੈਂਟੀਫਾਈ ਕਰ ਲਿਆ ਆ, ਬੰਦੇ ਆਇਡੈਂਟੀਫਾਈ ਹੋ ਗਏ ਆ ਔਰ ਅਸੀਂ ਬਹੁਤ ਛੇਤੀ ਅੱਜ ਹੀ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ।
ਸਰ, ਜਿਹੜਾ
ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ, ਉਹ ਕਿਹਦੇ ਕਹਿਣ ਤੇ ਦਿੰਦਾ ਸੀ?
ਸਰ, ਰੀਜ਼ਨ ਕੀ ਹੈ?
ਇਹ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਇਹ ਪ੍ਰਭ ਦਾਸੂਵਾਲ, ਡੋਨੀ ਹੋਣੀ, ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ, ਪਰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਸਰਪੰਚ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ।
ਸਰ, ਬੇਸਿਕਲੀ ਇਹ ਆਪਰੇਟ ਬਾਹਰੋਂ ਜਿਹੜੇ ਕਰਦੇ ਉਹਨਾਂ ਦੇ ਨਾਲ ਹੀ?
ਹਾਂਜੀ, ਉਹਨਾਂ ਨਾਲ ਕਰਦਾ ਸੀਗਾ ਔਰ ਉਸ ਸਰਪੰਚ ਦੇ ਕਤਲ 'ਚ ਆਪ ਇਨਵੋਲਵ ਸੀ। ਫਿਰ ਜਿੱਦਾਂ ਹੌਸਲੇ ਵੱਧਦੇ ਆ, ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਏਜੰਟ ਦਾ, ਇਹਨੇ ਆਪਦੇ ਮੁੰਡੇ ਹੋਰ, ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਤੇ ਉਹ ਉੱਥੇ ਜਾ ਕੇ ਕਤਲ ਕਰਦੇ ਆ ਔਰ ਇਹ ਆਪ ਉਹਨਾਂ ਮੁੰਡਿਆਂ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ 20 ਦਿਨ ਪਹਿਲਾਂ ਵੀ ਜਾਂਦੇ ਆ ਰੈਕੀ ਕਰਨ, ਉਹ ਵੀ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਹੋਇਆ ਜੀ, ਸਾਰੀ ਚੀਜ਼ ਹੋ ਚੁੱਕੀ ਹੈ।
ਸਰ, ਜਦੋਂ ਮਹਿਤੇ ਤੋਂ ਆ ਰਹੇ ਸੀ ਬਾਈਕ ਦੇ ਉੱਤੇ, ਮੋਟਰਸਾਈਕਲ ਤੇ, ਤੇ ਇਹ ਕਿੰਨੇ ਜਣੇ ਸੀਗੇ ਔਰ ਇਹਨਾਂ ਦਾ ਜਦੋਂ ਮੁਕਾਬਲਾ ਹੁੰਦਾ ਫਾਇਰ ਕਿੰਨੇ ਹੁੰਦੇ ਨੇ?
ਇਹ ਇਕੱਲਾ ਹੀ ਸੀਗਾ ਜੀ। ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ, ਚਾਰ ਜਿੰਦਾ ਰੌਂਦ ਮਿਲੇ ਆ ਤੇ ਦੋ ਹੋਰ ਖੋਲ ਮਿਲੇ ਆ। ਤੇ ਰਾਤ ਦਾ ਵੇਲਾ ਸੀ, ਹੁਣ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ, ਉਹਦੇ ਚ ਫਿਰ ਹੋਰ ਦੇਖਦੇ ਕੀ ਹੁੰਦਾ।
ਸਰ, ਇਹਦੇ ਗੈਂਗ ਵਿੱਚ ਕਿੰਨੇ ਮੈਂਬਰ ਸੀ?
ਗੈਂਗ 'ਚ ਜਿਹੜੇ ਜਿਹੜੇ ਮੇਨ ਮੈਂਬਰ ਹੈਗੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਚਾਰ ਜਣੇ ਆ ਜਿਹੜੇ ਬਾਹਰੋਂ ਰਨ ਕਰ ਰਹੇ ਆ ਤੇ ਲੋਕਲ ਵਿਦਨ ਪੰਜਾਬ ਜਾਂ ਵਿਦਨ ਅਸੀਂ ਅੰਮ੍ਰਿਤਸਰ ਔਰ ਤਰਨਤਾਰਨ 'ਚ ਦੇਖੀਏ ਤੇ ਇਹ ਤਿੰਨ ਚਾਰ ਮੈਂਬਰ ਹੋਰ ਹੈਗੇ।
ਸਰ, ਇਹ ਐਨਕਾਊਂਟਰ ਜਿਹੜਾ ਹੁੰਦਾ, ਟੋਟਲ ਕਿੰਨਾ ਸਮਾਂ ਲੱਗਦਾ ਜੀ?
ਹੁਣ ਐਗਜ਼ੈਕਟ ਸਾਰਾ ਮੈਂ ਕਿੰਨਾ, 1 ਘੰਟਾ 1.5 ਘੰਟਾ ਦਾ ਟਾਈਮ ਤਾਂ ਲੱਗਦਾ ਹੀ ਹੈ ਜੀ।
ਅੰਦਾਜ਼ਾ?
ਸਰ, ਜਿਹੜਾ ਇੰਜਰਡ ਆ ਪੁਲਿਸ ਆਫੀਸਰ, ਪੁਲਿਸ ਦਾ EMPLOYE ਜਿਹੜਾ ਇੰਜਰਡ ਆ, ਉਹ ਪੁਲਿਸ
ਉਹ ਠੀਕ ਹੈ ਜੀ, he is out of danger. ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਤੇ he is out of danger.
Sir, ਜਿਹੜਾ ਕੱਲ ਜੈਂਤੀਪੁਰ ਤੇ ਅਟੈਕ ਹੋਇਆ, ਗ੍ਰਨੇਡ ਬਲਾਸਟ?
ਆਪਾਂ ਪਹਿਲਾਂ ਇਹ ਕਰਕੇ ਮੈਂ ਹਾਂ ਸਰਟਨਲੀ ਉਹਦਾ ਵੀ ਜਵਾਬ ਦਊਂਗਾ।
ਜਿਸ ਤਰੀਕੇ ਦੇ ਨਾਲ ਪਹਿਲਾਂ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਪੁਲਿਸ
ਅੱਛਾ, ਆਪਾਂ ਹੁਣ ਇਹਦੇ ਬਾਰੇ ਕਲੀਅਰ ਹੈ ਜੀ, ਹੁਣ ਇਹਦੇ ਬਾਰੇ ਹੋਰ ਕੋਈ ਸਵਾਲ ਤਾਂ ਨਹੀਂ ਹੈ?
ਸਰ, ਜਿਹੜਾ ਰਾਮ ਗੋਪਾਲ ਜੀ ਦਾ ਹੋਇਆ ਸੀ ਕਤਲ, ਉਹਦੇ ਪਿੱਛੇ ਕਾਰਨ ਕੀ ਹੈ? ਪਹਿਲਾਂ ਤਾਂ ਤੁਸੀਂ ਦੱਸ ਦਿੱਤਾ।
ਰਾਮ ਗੋਪਾਲ ਉਹਨਾਂ ਦਾ ਕਤਲ ਦੇਖੋ, ਇਹ ਉਸ ਤੋਂ ਬਾਅਦ ਗਲਤ ਪੋਸਟਾਂ ਪਾਉਂਦੇ ਆ। ਗਲਤ ਪੋਸਟ ਪਾ ਕੇ ਕਹਿੰਦੇ ਜੀ ਵੀ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀ ਵੀ ਅਸੀਂ ਉਹਦਾ ਬਦਲਾ ਲਿਆ ਜੀ। ਪਰ ਇਸ਼ੂ ਇਹਨਾਂ ਦੇ ਪਿੱਛੇ ਕੁਝ ਹੋਰ ਹੁੰਦੇ ਆ, ਕਈ ਵਾਰੀ ਕੋਈ ਐਕਸਟੋਰਸ਼ਨ ਇਨਵੋਲਵਡ ਹੁੰਦੀ ਹੈ ਜਾਂ ਕੋਈ ਹੋਰ ਚੀਜ਼ਾਂ ਹੁੰਦੀਆਂ ਆ।
ਸੋ ਉਹ ਪਰ ਪੋਸਟ ਦੇ ਵਿੱਚ ਇਹ ਪਾਇਆ ਗਿਆ ਕਿ ਅਸੀਂ ਜਿਹੜਾ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀਗਾ, ਉਹਦੇ ਵੀ ਅਕਿਊਜ਼ਡ ਫੜੇ ਗਏ ਆ। ਉਹਨਾਂ ਦੇ ਵੀ ਅਕਿਊਜ਼ਡ ਦਾ ਇੱਕ ਐਨਕਾਊਂਟਰ ਹੋਇਆ ਸੀ ਬਿਆਸ 'ਚ, ਉਸ ਐਨਕਾਊਂਟਰ 'ਚ ਉਹ ਮਾਰਿਆ ਗਿਆ ਸੀਗਾ ਤੇ ਉਹਦਾ ਇਹਨਾਂ ਨੇ ਪੋਸਟ ਪਾਈ ਸੀਗੀ ਇਸ ਤੋਂ ਬਾਅਦ।
ਠੀਕ।
ਹਾਂਜੀ।
ਸਰ, ਸੈਕਿੰਡ ਵਾਲਾ ਦਾ ਅਮੈਂਡਮੈਂਟ ਨਵੀਂ ਕੋਈ ਅਪਡੇਟ ਆਈ?
ਹਾਂਜੀ, ਪਲੀਜ਼। ਦੇਖੋ, ਮੈਂ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ। ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਲਜ਼ਮਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਣ 'ਚ ਕਾਮਯਾਬ ਹੋ ਚੁੱਕੇ ਆ। ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ। ਇੱਕ ਸਾਡੇ ਉਹ ਗੁਮਟਾਲਾ ਚੌਂਕੀ ਦੇ ਵਿੱਚ ਅੰਮ੍ਰਿਤਸਰ 'ਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ। ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ, ਹੁਣ ਇਹ ਬੀਕੇਆਈ ਨੂੰ ਆਪਣੇ ਆਪ ਨੂੰ ਇਨਵੋਲਵ ਕਹਿੰਦਾ ਜੀ ਮੈਂ ਉਹਨਾਂ ਨਾਲ ਹੋ ਗਿਆ। ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਮਨੀ ਐਕਸਟੋਰਸ਼ਨ ਦਾ ਹੀ ਹੈ ਔਰ ਇਹ ਗਲਤ ਪੋਸਟਾਂ ਪਾ ਕੇ ਜੀ ਵੀ ਅਸੀਂ ਕੌਮ ਲਈ ਕਰਦੇ ਆ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ, ਕਿਉਂਕਿ ਪਹਿਲੋਂ ਵੀ ਪਰਚੇ ਦਰਜ ਆ ਐਕਸਟੋਰਸ਼ਨ ਦੇ। ਇਹ ਕਾਲਾਂ ਕਰਕੇ ਪੈਸੇ ਲੈਂਦੇ ਆ। ਇਹਨਾਂ ਨੇ ਪਹਿਲੋਂ ਰਮਦਾਸ ਏਰੀਏ ਦੇ ਵਿੱਚ ਵੀ ਇੱਕ ਜਣੇ ਨੂੰ ਇਹੀ ਐਕਸਟੋਰਸ਼ਨ ਦੇ ਕਾਲ ਕੀਤੀ ਸੀਗੀ। ਤੇ ਇਹ ਵੀ ਅਸੀਂ ਟਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ, ਇਹਨਾਂ ਨੂੰ ਜੋ ਕਾਨੂੰਨ ਅਨੁਸਾਰ ਬਣਦੀ ਸਜ਼ਾ ਹੈ, ਉਹ ਵੀ ਦਿੱਤੀ ਜਾਊਗੀ।
ਸਰ, ਜੋ ਜੈਂਤੀ ਦੇ ਘਰ ਦੇ ਜਿੰਨੇ ਵੀ ਕੇਸ ਅੱਜ ਤੱਕ ਟ੍ਰੇਸ ਹੋਏ ਆ, ਬੇਸ਼ੱਕ ਪੁਲਿਸ ਨੇ ਫੜਦੇ, ਐਨਕਾਊਂਟਰ ਵੀ ਹੋ ਗਿਆ, ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆ ਜਾਂਦੇ, ਇਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਪਹਿਲੋਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ। ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ, ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ। ਅਸੀਂ ਜਿਹਦੇ 'ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ। ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਹਨਾਂ ਵੱਲ ਹੀ ਚੱਲੇ ਸੀ, ਸਾਨੂੰ ਪਤਾ ਲੱਗ ਗਿਆ, ਟਰੇਸ ਕਰ ਲਿਆ, ਉਹ ਮਾਨਯੋਗ ਸੀਐਮ ਸਾਹਿਬ ਦੀ, ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ। ਪਰ ਜਦੋਂ ਕੋਈ ਐਡਾ ਵੱਡਾ ਕ੍ਰਾਈਮ ਹੋ ਜਾਂਦਾ ਆ, ਫਿਰ ਕਾਨੂੰਨ ਨੇ ਆਪਣਾ ਰਸਤਾ ਅਖਤਿਆਰ ਕਰਨਾ ਆ ਤੇ ਕਾਨੂੰਨ ਅਨੁਸਾਰ ਫਿਰ ਕਾਰਵਾਈ ਹੁੰਦੀ ਆ। ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅਨਸਰਾਂ ਦੇ ਕੇਹ 'ਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ, ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪਦਾ ਜਿਹੜਾ ਭਵਿੱਖ ਆ, ਆਪਣੇ ਮਾਤਾ ਪਿਤਾ ਦਾ ਭਵਿੱਖ, ਆਪਣੇ ਪੰਜਾਬ ਦਾ ਭਵਿੱਖ, ਅਸੀਂ ਸਾਰੇ ਇਹਨੂੰ ਬਚਾਈਏ।
ਸਰ, ਕਿੰਨੀ ਕੁ ਥ੍ਰੈਟ ਸੀ ਇੱਕ ਜੈਂਤੀ ਉਸ ਪਰਿਵਾਰ ਦਾ ਹੋਇਆ, ਫਿਰ ਥ੍ਰੈਟ ਹੋਈ?
ਹਾਂਜੀ, ਪਹਿਲੋਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ, ਅਸੀਂ ਸਿਕਿਉਰਿਟੀ ਵਗੈਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਾਰਾ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਕਸਟੋਰਸ਼ਨ ਕਾਰਨ ਹੈ, ਪੁਲਿਸ ਚੌਂਕੀਆਂ ਤੇ ਹਮਲੇ ਦਾ ਫਿਰ ਕੀ ਕਾਰਨ ਹੈ?
ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਜਿਹੜਾ ਪੁਲਿਸ ਚੌਂਕੀਆਂ 'ਚ ਵੀ ਹੈ, ਕੀ ਹੈ, ਇਹਦੇ 'ਚ ਜਿਹੜੇ ਬੰਦੇ ਅਸੀਂ ਫੜੇ ਗਏ ਆ, ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ। ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਅਸੀਂ ਉਦੋਂ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ।
ਸਰ, ਫਸਟ ਇਨਫੋਰਮੇਸ਼ਨ
ਸਰ, ਇਹ ਜਿਹੜਾ ਜੱਦੀਪੁਰ ਦੇ ਘਰ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਕਿ ਕੀ ਕੀਤਾ ਗਿਆ?
ਹਾਂ, ਇਹ ਕਿਸ ਚੀਜ਼ ਦਾ ਇਹ ਚੀਜ਼ ਹੋਈ ਆ, ਅਸੀਂ ਉਹ ਸਾਰਾ ਅਸੀਂ ਕੱਢ ਰਹੇ ਹਾਂ, ਬਟ ਅਸੀਂ ਉਹਦਾ FIR explosive act ਦੇ ਵਿੱਚ FIR ਦਰਜ ਕਰ ਦਿੱਤੀ ਗਈ ਹੈ।
ਸਰ, ਉਹਦਾ ਨੁਕਸਾਨ ਤੁਸੀਂ ਆਪ ਵਿਜ਼ਿਟ ਕੀਤਾ ਹੈ, ਉੱਥੇ ਕਿੰਨਾ ਕੁ ਸਰ?
ਹਾਂ, ਨਹੀਂ, ਬਚਾਅ ਹੋ ਗਿਆ ਜੀ, ਲੱਕਲੀ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜ਼ਿੰਮੇਵਾਰੀ ਕਿਹਦੀ, ਹੈਪੀ ਪਾਸ਼ਾ ਲਈ ਇਹਦੀ?
ਹਾਂਜੀ, ਹੈਪੀ ਪਾਸ਼ਾ ਜੀ।
ਹੈਪੀ ਪਾਸ਼ਾ ਜ਼ਿੰਮੇਵਾਰੀ।
Thank you ਜੀ, thank you very much, thank you.
Sir, ਇੱਕ ਫੋਟੋ ਕਰਨੀ ਹੈ।